ਟਾਂਡਾ ਵਿੱਚ ਨਸ਼ੇ ਵਾਲੇ ਪਾਊਡਰ ਸਣੇ ਕਾਬੂ ਆਏ ਮੁਲਜ਼ਮ ਨੇ ਕਬੂਲੀਆਂ ਚੋਰੀ ਦੀਆਂ ਵਾਰਦਾਤਾਂ, ਸਾਥੀ ਵੀ ਆਇਆ ਪੁਲਿਸ ਅੜਿੱਕੇ। ਸ਼ਨੀਵਾਰ ਦੁਪਹਿਰ 3:30 ਵਜੇ ਦੇ ਕਰੀਬ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਟਾਂਡਾ ਇੰਸਪੈਕਟਰ ਓਂਕਾਰ ਸਿੰਘ ਬਾੜ ਨੇ ਦੱਸਿਆ ਕਿ ਬੀਤੇ ਦਿਨੀਂ ਨਸ਼ੇ ਵਾਲੇ ਪਾਊਡਰ ਸਣੇ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਨੇ ਪੁੱਛਗਿੱਛ ਦੌਰਾਨ ਇਲਾਕੇ ਵਿੱਚ ਕੀਤੀਆਂ ਚੋਰੀ ਦੀਆਂ ਵਾਰਦਾਤਾਂ ਕਬੂਲੀਆਂ ਹਨ, ਜਿਸ ਤੋਂ ਬਾਅਦ ਪੁਲਿਸ ਨੇ ਉਸ ਦੇ ਸਾਥੀ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਦੱਸਿਆ ਕਿ ਕਾਬੂ ਆਏ ਮੁਲਜ਼ਮਾਂ ਦੀ ਪਛਾਣ ਜੋਬਨਜੋਤ ਸਿੰਘ ਪੁੱਤਰ ਮਲੂਕ ਸਿੰਘ ਵਾਸੀ ਡੱਲਾ ਗੁਰਦਾਸਪੁਰ, ਅਰਸ਼ਦੀਪ ਸਿੰਘ ਪੁੱਤਰ ਭੁਪਿੰਦਰ ਸਿੰਘ ਵਾਸੀ ਵੱਡੀ ਪੱਤੀ ਡੱਲਾ ਦੇ ਰੂਪ ਵਿੱਚ ਹੋਈ ਹੈ। ਉਹਨਾਂ ਦੱਸਿਆ ਕਿ ਜਦੋਂ ਪੁਲਿਸ ਦੀ ਟੀਮ ਨੇ ਜੋਬਨਜੋਤ ਨੂੰ ਨਸ਼ੇ ਵਾਲੇ ਪਾਊਡਰ ਸਣੇ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਤਾਂ ਉਸਨੇ ਕਬੂਲਿਆ ਕਿ ਉਸਨੇ ਅਰਸ਼ਦੀਪ ਨਾਲ ਮਿਲ ਕੇ ਟਾਂਡਾ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਅਰਸ਼ਦੀਪ ਨੂੰ ਵੀ ਕਾਬੂ ਕਰ ਲਿਆ। ਪੁਲਿਸ ਨੇ ਹੁਣ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਜ਼ਿਲ੍ਹਾ ਹੁਸ਼ਿਆਰਪੁਰ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਮਾਨਯੋਗ ਐਸਐਸਪੀ ਸ੍ਰੀ ਸੁਰਿੰਦਰ ਲਾਂਬਾ ਜੀ ਨੇ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ, ਜਿਹਦੇ ਤਹਿਤ ਮਾਨਯੋਗ SP Sahib Sarabjit Singh Bahia, SP investigation, DSP sir Kulwant Singh, DSP sub division Tanda ji ਵੱਲੋਂ ਟਾਂਡਾ ਏਰੀਆ 'ਚ ਪਿਛਲੇ ਦਿਨੀ ਜੋ ਸ਼ਟਰ ਤੋੜ ਕੇ ਕੁਝ ਲੁਟੇਰਿਆਂ ਨੇ ਵਾਰਦਾਤਾਂ ਕੀਤੀਆਂ ਸਨ, ਉਹਨਾਂ ਨੂੰ ਟਰੇਸ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਇੱਕ ਵੱਡਾ ਸਰਗਨਾ ਹੈਗਾ ਜਿਹਦੇ 'ਚ ਦੋ ਦੋਸ਼ੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਆ। ਮਿਤੀ 13/14 ਦੀ ਦਰਮਿਆਨੀ ਰਾਤ ਨੂੰ ਦਾਰਾਪੁਰ ਜਿਹੜੀ ਏਰੀਆ ਹੈ, ਉੱਥੇ ਦੋ ਦੋਸ਼ੀਆਂ ਨੇ ਮੋਟਰਸਾਈਕਲ ਤੇ ਆਏ ਸੀ ਇਹ ਤੇ ਇਹਨੇ ਦੋ ਮੈਡੀਕਲ ਸਟੋਰਾਂ ਨੂੰ ਨਿਸ਼ਾਨਾ ਬਣਾਇਆ ਤੇ ਉਹ ਤੋੜ ਕੇ ਉਹਨਾਂ ਚੋਂ ਕੁਝ ਪੈਸੇ ਤੇ ਕੁਝ ਦਵਾਈਆਂ ਵਗੈਰਾ ਚੋਰੀ ਕੀਤੀਆਂ ਸਨ। ਇਹਨਾਂ ਨੇ ਇਸੇ ਲੜੀ ਦੇ ਤਹਿਤ ਫਿਰ ਦੁਬਾਰਾ 25-26 ਦੀ ਦਰਮਿਆਨੀ ਰਾਤ ਨੂੰ ਤਿੰਨ ਸ਼ਟਰ ਤੋੜੇ। ਇੱਕ ਰੇਲਵੇ ਸਟੇਸ਼ਨ ਤੇ ਹੈਗਾ ਨਵੀਨ ਮੈਡੀਕਲ ਸਟੋਰ, ਉਸ ਤੋਂ ਇਲਾਵਾ ਜਾਜਾ ਰੋਡ ਤੇ ਇੱਕ ਕਮਲ ਡੈਂਟਲ ਐਕਸ ਲੈਬ ਹੈਗੀ ਹੈ, ਉਹਦੇ ਨਾਲ ਹੀ ਇੱਕ ਮਨੂ ਫੋਰੈਕਸ ਹੈ। ਇਹਨਾਂ ਨੇ ਸ਼ਟਰ ਤੋੜ ਕੇ ਉੱਥੋਂ ਵੀ ਕੁਝ ਪੈਸੇ ਤੇ ਕੁਝ ਸਮਾਨ ਚੋਰੀ ਕੀਤਾ ਸੀਗਾ। ਟਾਂਡਾ ਪੁਲਿਸ ਵੱਲੋਂ ਇਹ ਦੋਸ਼ੀ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਦੋਨੋਂ ਦੋਸ਼ੀ ਕ੍ਰਿਮੀਨਲ ਨੇਚਰ ਦੇ ਵਿਅਕਤੀ ਹੈ। ਜਿਹੜਾ ਜੋਬਨਜੀਤ ਹੈ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ ਔਰ ਇਹਦਾ ਇੱਕ ਸਾਥੀ ਅਰਸ਼ਦੀਪ, ਉਹਦੇ ਖਿਲਾਫ ਜਿਹੜੇ ਆ 6 ਮੁਕੱਦਮੇ ਲੁੱਟਾਂ ਖੋਹਾਂ ਦੇ ਦਰਜ ਹੈ। ਜਿਹੜਾ ਜੋਬਨਪ੍ਰੀਤ ਹੈ, ਇਹ ਡਰੱਗ ਦਾ ਕੰਮ ਵੀ ਨਾਲ ਕਰਦਾ ਹੈ ਤੇ ਅਰਸ਼ਦੀਪ ਹੈ ਜਿਹੜਾ, ਇਹ ਲੁੱਟਾਂ ਖੋਹਾਂ ਦਾ ਤੇ ਸਨੈਚਿੰਗ ਦਾ ਕੰਮ ਕਰਦਾ ਹੈ। ਇਹਨਾਂ ਦੇ ਖਿਲਾਫ ਵੱਧ ਤੋਂ ਵੱਧ ਐਵੀਡੈਂਸ ਕਲੈਕਟ ਕਰਕੇ ਤੇ ਇਹਨਾਂ ਦੇ ਖਿਲਾਫ ਅਗਲੀ ਤਫਤੀਸ਼ ਮੁਕੰਮਲ ਕੀਤੀ ਜਾਊਗੀ। ਤੇ ਆਸ ਹੈ ਕਿ ਇਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਵੀ ਵਾਰਦਾਤਾਂ ਹੋਣ ਦੇ ਖੁਲਾਸੇ ਹੈਗੇ ਆ। ਜ਼ਿਲ੍ਹਾ ਹੁਸ਼ਿਆਰਪੁਰ ਅੰਦਰ ਮਾਨਯੋਗ ਐਸਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਕ੍ਰਾਈਮ ਨੂੰ ਨਕੇਲ ਪਾਉਣ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ। Thank you.